ਜੰਗਲ ਦਾ ਰਾਜਾ ਸ਼ੇਰ ਸਭ ਨੂੰ ਹੀ ਪਤਾ ਹੈ ਨਾ। ਤਾਂ ਜੰਗਲ ਦਾ ਰਾਜਾ ਸ਼ੇਰ ਹੁੰਦਾ ਅਤੇ ਉੱਥੇ ਵਿੱਚ ਕੁੱਤਾ ਰਹਿੰਦਾ ਹੁੰਦਾ। ਤਾਂ ਦੋਨਾਂ 'ਚ ਪਹਿਲਾਂ ਤਾਂ ਦੋਸਤੀ ਹੁੰਦੀ ਆ ਬਹੁਤ ਜ਼ਿਆਦਾ, ਪਰ ਫਿਰ ਕਿਸੇ ਗੱਲ ਨੂੰ ਲੈ ਕੇ ਮਨ ਮੁਟਾਵ ਹੋ ਜਾਂਦੇ ਆ ਦੋਨਾਂ ਦੇ। ਹੁਣ ਜਿਹੜਾ ਸ਼ੇਰ ਹੁੰਦਾ, ਉਹ ਸੋਚਦਾ ਵੀ ਇਹ ਤੋਂ ਕੁੱਤੇ ਤੋਂ ਦੂਰ ਹੀ ਚਲੇ ਜਾਣਾ, ਵੀ ਕੱਲ੍ਹ ਨੂੰ ਮੱਥੇ ਲੱਗਾਂਗੇ ਫੇਰ ਲੜਾਈ ਹੋਊਗੀ। ਤਾਂ ਦੋਨਾਂ 'ਚ ਫਾਸਲੇ ਇੰਨੇ ਕੁ ਵੱਧ ਜਾਂਦੇ ਆ, ਦੋਨੋਂ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆ। ਤਾਂ ਥੋੜ੍ਹਾ ਸਮੇਂ ਬਾਅਦ, ਕੁਛ ਸਾਲ ਲੰਘਣ ਤੋਂ ਬਾਅਦ, ਦੋਨੋਂ ਜੰਗਲ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਫੇਰ ਇਕੱਠੇ ਹੋ ਜਾਂਦੇ ਆ। ਜਦੋਂ ਇਕੱਠੇ ਹੁੰਦੇ ਆ, ਹੁਣ ਸ਼ੇਰ ਸੋਚਦਾ ਵੀ ਇਹਨੂੰ ਮੈਂ ਖਾਊਂਗਾ, ਪਰ ਗੱਲ ਸਾਰੀ ਦਿਮਾਗ ਦੀ ਆ। ਤਾਂ ਕੁੱਤਾ ਕਹਿੰਦਾ ਵੀ ਇਹਨੇ ਤਾਂ ਮੈਨੂੰ ਖਾ ਜਾਣਾ, ਕਿਉਂਕਿ ਸ਼ੇਰ ਸਰੀਰ 'ਚ ਵੀ ਜ਼ਿਆਦਾ, ਤਾਕਤਵਰ ਵੀ ਜ਼ਿਆਦਾ। ਤਾਂ ਕੁੱਤਾ ਦਿਮਾਗ ਲਾਉਂਦਾ ਆਪਦਾ, ਕਹਿੰਦਾ ਕੱਲ੍ਹ ਇੱਥੇ ਬਹਿ ਕੇ ਇੱਕ ਸ਼ੇਰ ਖਾਧਾ ਤਾਂ ਉਹ ਪਤਾ ਨਹੀਂ ਕਿੱਥੇ ਗਿਆ। ਇੰਨਾ ਤਾਂ ਮੈਂ ਖਾਧਾ ਨਹੀਂ, ਤਾਂ ਕੁਛ ਬਚਦਾ ਤਾਂ ਮੈਂ ਸੋਚਦਾ ਤਾਂ ਅੱਜ ਖਾ ਲੈਂਦੇ, ਜੋ ਲੱਭਦਾ ਹੀ ਨਹੀਂ ਹੈਗਾ, ਹੁਣ ਸ਼ੇਰ ਕਿੱਥੇ ਗਿਆ। ਹੈ ਵੀ ਕਹਿੰਦਾ ਖਾਸਾ ਤਾਂ। ਤਾਂ ਇੰਨੀ ਗੱਲ ਸੁਣ ਕੇ ਸ਼ੇਰ ਭੱਜ ਲੈਂਦਾ। ਕਹਿੰਦਾ ਵੀ ਇਹ ਤਾਂ ਸਾਲਾ ਮੇਰੇ ਤੋਂ ਦੂਰ ਹੋ ਕੇ ਤਾਕਤਵਰ ਹੋ ਗਿਆ, ਜਿਹੜਾ ਸ਼ੇਰ ਨੂੰ ਖਾ ਗਿਆ। ਵੀ ਹੋ ਸਕਦਾ ਇਹਦੇ ਨਾਲ ਹੋਰ ਵੀ ਕੁੱਤੇ ਹੋਣ, ਉਹ ਸ਼ੇਰ ਨੂੰ ਖਾ ਗਏ ਹੋਣ, ਜਿਹੜਾ ਬਚ ਗਿਆ ਹੋਣਾ। ਤਾਂ ਉਹ ਭੱਜ ਜਾਂਦਾ। ਤਾਂ ਇਹ ਗੱਲ ਉੱਪਰ ਬੈਠਾ ਬਾਂਦਰ ਸੁਣਦਾ ਹੁੰਦਾ। ਜਦ ਸ਼ੇਰ ਭੱਜ ਜਾਂਦਾ ਤਾਂ ਬਾਂਦਰ ਉਹਦੇ ਮਗਰ ਭੱਜਦਾ। ਬਾਂਦਰ ਕਹਿੰਦਾ, ਉਹ ਸ਼ੇਰ, ਜੰਗਲ ਦਾ ਰਾਜਾ ਕੌਣ? ਉਹ ਕਹਿੰਦਾ, ਮੈਂ। ਕਹਿੰਦਾ, ਫਿਰ ਕੁੱਤੇ ਤੋਂ ਡਰ ਕੇ ਭੱਜਿਆ ਆ? ਕਹਿੰਦਾ, ਕਿਉਂ? ਉਹ ਦੇਖ, ਕਹਿੰਦਾ, ਉੱਚੀ ਉੱਚੀ ਹੱਸਦਾ ਵੀ ਮੈਂ ਸ਼ੇਰ ਦਾ ਫੁੱਦੂ ਬਣਾ ਕੇ ਭਜਾ ਤਾ, ਨਾ ਕੋਈ ਸ਼ੇਰ ਮਾਰਿਆ ਨਾ ਕੋਈ ਖਾਧਾ, ਵੀ ਬਸ ਇੰਨਾ ਕੁ ਫੁੱਦੂ ਬਣਾਇਆ, ਸ਼ੇਰ ਡਰ ਕੇ ਭੱਜ ਗਿਆ। ਤਾਂ ਸ਼ੇਰ ਕਹਿੰਦਾ ਵੀ ਐਂ ਕਰ, ਹੁਣ ਤੂੰ ਤਮਾਸ਼ਾ ਕੋਲ ਖੜ੍ਹ ਕੇ ਦੇਖੀ, ਨਾਲ ਚੱਲ ਮੇਰੇ। ਉਹ ਕਹਿੰਦਾ, ਮੈਂ ਤੇਰੇ ਨਾਲ ਜਾ ਕੇ ਕੀ ਕਰਨਾ, ਰੱਬ ਨਾ ਕਰੇ ਤੈਨੂੰ ਸੱਚੀਓ ਕੁੱਤਾ ਮਾਰ ਕੇ ਮਾਰ ਕੇ ਖਾ ਜਾਵੇ, ਮੇਰੀ ਕੱਲ੍ਹ ਨੂੰ ਸਿਕਿਉਰਿਟੀ ਕੌਣ ਕਰੂ? ਤਾਂ ਸ਼ੇਰ ਕਹਿੰਦਾ ਵੀ ਨਹੀਂ, ਆਪਾਂ ਦੋ ਜਣੇ ਆ, ਤੈਨੂੰ ਸਿਕਿਉਰਿਟੀ ਚਾਹੀਦੀ ਆ? ਉਹ ਕਹਿੰਦਾ, ਹਾਂ, ਸਿਕਿਉਰਿਟੀ ਚਾਹੀਦੀ ਆ, ਪ੍ਰੋਟੋਕੋਲ ਪੂਰਾ ਚਾਹੀਦਾ। ਤਾਂ ਉਹ ਕਹਿੰਦਾ, ਐਂ ਕਰ, ਮੇਰੀ ਢੂਹੀ 'ਤੇ ਚੜ੍ਹ ਜਾ। ਤਾਂ ਹੁਣ ਚਲੋ ਜੀ, ਸ਼ੇਰ ਦੀ ਢੂਹੀ 'ਤੇ ਬਾਂਦਰ ਚੜ੍ਹ ਗਿਆ, ਤਾਂ ਤੁਰ ਪਏ ਕੁੱਤੇ ਵੱਲ ਨੂੰ। ਤਾਂ ਹੁਣ ਕੁੱਤਾ ਜਿੱਥੇ ਬੈਠਾ, ਕੁੱਤੇ ਨੇ ਮਾੜੀ ਜਿਹੀ ਗਰਦਨ ਘੁਮਾ ਕੇ ਦੇਖੀ ਜਦ, ਉਹ ਸਮਝ ਗਿਆ। ਕਹਿੰਦਾ ਵੀ ਬਾਂਦਰ ਸਾਲਾ ਸੁਣ ਕੇ ਗੱਲਾਂ, ਵੀ ਜਿਵੇਂ ਕਹਿੰਦੇ ਦੋ ਬਿੱਲੀਆਂ ਦੀ ਲੜਾਈ 'ਚ ਬਾਂਦਰ ਫਾਇਦਾ ਚੱਕਣ ਨੂੰ ਫਿਰਦਾ, ਵੀ ਸ਼ੇਰ ਨੂੰ ਸਾਰੀ ਗੱਲ ਸਮਝਾਇਆ ਆ, ਵੀ ਹੁਣ ਨਹੀਂ ਸ਼ੇਰ ਛੱਡਦਾ।
ਤਾਂ ਫੇਰ ਵੀ ਕਹਿੰਦੇ ਆ ਵੀ ਕੁੱਤਾ ਕੁੱਤਾ ਹੀ ਆ। ਕੁੱਤਾ ਕਹਿੰਦਾ ਫਿਰ ਦਿਮਾਗ ਤਾਂ ਲਾਉਣਾ ਪੈਣਾ, ਆਪਦੇ ਮਨੋਂ ਮਨ 'ਚ ਸੋਚਦਾ। ਤਾਂ ਕੁੱਤਾ ਉੱਚੀ ਉੱਚੀ ਕਹਿੰਦਾ ਵੀ ਕੱਲ੍ਹ ਜਿਹੜੇ ਬਾਂਦਰ ਨੇ ਸ਼ੇਰ ਖਵਾਇਆ ਤਾ, ਨਾਲੇ ਕਹਿੰਦਾ ਕੱਲ੍ਹ ਮੈਂ ਉਹਨੂੰ ਕਿਹਾ ਵੀ ਤੈਨੂੰ ਕੇਲੇ ਸੇਬ ਬਥੇਰੇ ਮਿਲ ਜਾਣਗੇ, ਇੱਕ ਸ਼ੇਰ ਅੱਜ ਹੋਰ ਲਿਆ ਕੇ ਦੇਈਂ। ਵੀ ਬਾਂਦਰ ਹਾਲੇ ਤੱਕ ਸ਼ੇਰ ਲੈ ਕੇ ਪਹੁੰਚਿਆ ਹੀ ਹੈ ਨਹੀਂ, ਪਤਾ ਨਹੀਂ ਕਹਿੰਦਾ ਕਿੱਥੇ ਰਹਿ ਗਿਆ ਟਾਹਲੀ ਟੱਪ। ਤਾਂ ਉਹ ਬਾਂਦਰ ਨੂੰ ਗਾਲਾਂ ਕੱਢਣ ਲੱਗ ਜਾਂਦਾ। ਚੱਲ ਕੋਈ ਨਾ ਕਹਿੰਦਾ ਲਿਆਊਗਾ ਹੀ, ਬਹਿ ਕੇ ਉਡੀਕ ਲੈਂਦੇ ਹਾਂ। ਜਦ ਇੰਨੀ ਗੱਲ ਸ਼ੇਰ ਸੁਣਦਾ ਤਾਂ ਸ਼ੇਰ ਪੱਟ ਕੇ ਥੱਪੜ ਮਾਰਦਾ ਬਾਂਦਰ ਦੇ। ਭੈਣ ਦਿਆ ਯਾਰਾ ਕਹਿੰਦਾ ਤੈਂ ਫੇਰ ਕੁੱਤੇ ਤੋਂ ਖਵਾਉਣਾ, ਇੱਕ ਤੈਂ ਕੱਲ੍ਹ ਖਵਾਤਾ, ਅੱਜ ਵਾਰੀ ਤੂੰ ਮੇਰੀ ਬੰਨ੍ਹੀ ਫਿਰਦਾ ਇਹਦੇ ਨਾਲ, ਹੈਂ। ਮਾਰ ਮਾਰ ਰਗੜੇ ਬਾਂਦਰ ਨੂੰ ਬਾਜਾ ਕਰ ਦਿੰਦਾ ਸ਼ੇਰ। ਤਾਂ ਹਾਰ ਕੇ ਆਪਦੀ ਜਾਨ ਬਚਾ ਕੇ ਟਾਹਣੀ 'ਤੇ ਨਾਲੇ ਚੜ੍ਹਦਾ, ਨਾਲੇ ਕੁੱਤੇ ਨੂੰ ਕਹਿੰਦਾ ਖਾਣਾ ਖਾ, ਨਹੀਂ ਖਾਣਾ ਨਾ ਖਾ, ਮੈਂ ਤੇਤੋਂ ਕੀ ਲੈਣਾ। ਤਾਂ ਸ਼ੇਰ ਜਦੋਂ ਮੁੜ ਜਾਂਦਾ, ਦੂਰ ਚਲੇ ਜਾਂਦਾ ਕੁੱਤੇ ਤੋਂ, ਤਾਂ ਕੁੱਤਾ ਉਹਨੂੰ ਦੱਸਦਾ, ਕਹਿੰਦਾ ਗੱਲ ਪੁੱਤਰਾ ਸਰੀਰ ਦੀ ਨਹੀਂ ਹੈਗੀ, ਜ਼ੋਰ ਦੀ ਨਹੀਂ ਹੈਗੀ। ਜੇ ਜ਼ੋਰ ਔਰ ਸਰੀਰ ਵਾਲੇ ਪਾਸ ਪਾਸੇ ਨੂੰ ਜਾਂਦਾ ਤਾਂ ਤਾਂ ਕਹਿੰਦਾ ਸ਼ੇਰ ਅੱਜ ਖਾ ਗਿਆ ਤਾ। ਗੱਲ ਤਾਂ ਸਾਰੀ ਦਿਮਾਗ ਦੀ ਆ। ਇੱਕ ਦਿਮਾਗ ਨਾਲ ਕਹਿੰਦਾ ਪਹਿਲਾਂ ਸ਼ੇਰ ਹਰਾਇਆ, ਮੋੜਿਆ ਡਰਾ ਕੇ, ਹੁਣ ਤੂੰ ਆਇਆ ਤਾਂ ਕਹਿੰਦਾ ਉਹਦੇ ਨਾਲ ਸਾਥੀ ਬਣ ਕੇ ਪ੍ਰੋਟੋਕੋਲ ਲੈਣ, ਸਿਕਿਉਰਿਟੀ ਲੈਣ, ਉੱਤਰ ਥੱਲੇ ਕਹਿੰਦਾ ਤੇਰੇ ਵਾਸਤੇ ਤਾਂ ਕੁੱਤਾ ਕਹਿੰਦਾ ਮੈਂ ਇਕੱਲਾ ਹੀ ਬਥੇਰਾ। ਭਜਾ ਤਾ ਤਾਂ ਨਾ ਤੁਹਾਡੇ ਕੋਲ ਕਹਿੰਦਾ ਇਕੱਲੇ ਸਰੀਰ ਆ, ਉਹ ਬਾਂਦਰ ਵੀ ਕੁੱਤੇ ਨਾਲੋਂ ਸਰੀਰ 'ਚ ਜ਼ਿਆਦਾ ਤਾ, ਅਤੇ ਜਿਹੜਾ ਉਹ ਤਾਂ ਸ਼ੇਰ ਤਾਂ ਉਹ ਵੀ ਸਰੀਰ 'ਚ ਜ਼ਿਆਦਾ ਤਾ, ਪਰ ਕੁੱਤਾ ਆਪਦੇ ਦਿਮਾਗ ਨਾਲ ਦੋਹਾਂ ਦਾ ਹੀ ਫੁੱਦੂ ਬਣਾ ਕੇ ਜੰਗਲ 'ਚ ਰਾਜ ਰਚਦਾ ਰਿਹਾ। ਇਹੀ ਕਹਾਣੀ ਅੱਜ ਕੱਲ੍ਹ ਆਪਣੇ ਲੋਕਾਂ ਦੀ ਆ ਵੀ ਜ਼ੋਰ ਪਾਵਰ ਕਰੀ ਜਾਣੀ ਆ ਦਿਮਾਗ। ਫੇਸਬੁੱਕ 'ਤੇ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਕਿਵੇਂ ਲੱਗੀ ਕਮੈਂਟ ਕਰ ਦਿਓ। Thank you.